ਇਸ ਵੇਲੇ ਦੀ ਇੱਕ ਬਹੁਤ ਵੱਡੀ ਖਬਰ ਸਾਹਮਣੇ ਆਉਂਦੀ ਪਈ ਹੈ ਕਿ ਮੋਹਾਲੀ ਦੇ ਵਿੱਚ ਇੱਕ ਜਿੰਮ ਟ੍ਰੇਨਰ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ। ਜੀ ਬਿਲਕੁਲ, ਮੋਹਾਲੀ ਦੇ ਫੇਜ਼ ਦੋ ਇਲਾਕੇ ਦੇ ਵਿੱਚ ਇੱਕ ਜਿੰਮ ਟ੍ਰੇਨਰ ਤੇ ਸਵੇਰੇ ਤੜਕਸਾਰ ਸਵੇਰੇ ਪੰਜ ਵਜੇ ਬਾਈਕ ਸਵਾਰ ਹਮਲਾਵਰਾਂ ਦੇ ਵੱਲੋਂ ਗੋਲੀਆਂ ਚਲਾ ਕੇ ਹਮਲਾ ਕਰ ਦਿੱਤਾ ਗਿਆ। ਇਸ ਹਮਲੇ ਦੌਰਾਨ ਜਿੰਮ ਟ੍ਰੇਨਰ ਦੀਆਂ ਦੋਵੇਂ ਲੱਤਾਂ ਵਿੱਚ ਗੋਲੀਆਂ ਲੱਗੀਆਂ ਨੇ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਜਿਨ੍ਹਾਂ ਵੱਲੋਂ ਜ਼ਖਮੀ ਨੂੰ ਨੇੜਲੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਫੋਰੈਂਸਿਕ ਟੀਮਾਂ ਵੀ ਮੌਕੇ ਤੇ ਪਹੁੰਚ ਚੁੱਕੀਆਂ ਨੇ। ਹਮਲਾਵਰਾਂ ਬਾਰੇ ਹਾਲੇ ਤੱਕ ਕੋਈ ਵੀ ਜਾਣਕਾਰੀ ਪ੍ਰਾਪਤ ਨਹੀਂ ਹੋ ਸਕੀ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਜਿੰਮ ਟ੍ਰੇਨਰ ਆਪਣੇ ਘਰੋਂ ਸਵੇਰੇ ਜਿੰਮ ਵੱਲ ਨੂੰ ਜਾਂਦਾ ਪਿਆ ਸੀ ਕਿ ਉਸੇ ਸਮੇਂ ਬਾਹਰ ਬੈਠੇ ਹਮਲਾਵਰਾਂ ਨੇ ਉਸ ਉੱਪਰ ਗੋਲੀਆਂ ਚਲਾ ਦਿੱਤੀਆਂ ਤੇ ਜਿੰਮ ਟ੍ਰੇਨਰ ਗੱਡੀ ਵਿੱਚ ਜਿੰਮ ਵੱਲ ਜਾ ਰਿਹਾ ਸੀ ਕਿ ਇਸੇ ਦੌਰਾਨ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਉਹ ਜਿੰਮ ਟ੍ਰੇਨਰ ਦੇ ਲੱਗੀਆਂ ਤੇ ਉਹ ਜ਼ਖਮੀ ਹੋ ਗਿਆ। ਫਿਲਹਾਲ ਉਸ ਨੂੰ ਇਲਾਜ ਵਾਸਤੇ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ।
ਜੀ, ਸਵੇਰੇ ਅੱਜ ਤੜਕੇ ਪੰਜ ਵਜੇ ਦੇ ਕਰੀਬ ਇੱਕ ਲੜਕਾ ਹੈ ਵਿੱਕੀ ਨਾਮ ਦਾ, ਜਿਹੜਾ ਚੰਡੀਗੜ੍ਹ ਉਣਤਾਲੀ ਸੈਕਟਰ ਦਾ ਰਹਿਣ ਵਾਲਾ ਜੀ, ਉਹ ਇੱਥੇ ਆਇਆ ਸੀਗਾ ਜਿਮ ਵਿੱਚ। ਉਹਦੇ ਤੇ ਜਿਹੜਾ ਹੈਗਾ ਦੋ ਅਣਪਛਾਤੇ ਵਿਅਕਤੀਆਂ ਨੇ ਫਾਇਰਿੰਗ ਕੀਤੀ ਹੈਗੀ, ਤਕਰੀਬਨ ਪੰਜ ਤੋਂ ਛੇ ਰਾਉਂਡ ਫਾਇਰ ਕੀਤੇ ਹੈਗੇ। ਹਾਲੇ ਤੱਕ ਜਿੰਨਾ ਕੁ ਮੈਡੀਕਲੀ ਪਤਾ ਲੱਗਿਆ ਸਾਨੂੰ ਹਸਪੀਟਲ ਤੋਂ, ਐਟਲੀਸਟ ਤਿੰਨ ਬੁਲੇਟਸ ਉਹਦੀਆਂ ਲੱਤਾਂ ਦੇ ਵਿੱਚ ਹਿੱਟ ਕੀਤੀ ਹੈਗੀਆਂ। ਤੇ ਇਹਨਾਂ ਦਾ ਜਿਹੜਾ ਆਪਸ ਦੇ ਵਿੱਚ ਹੈਗਾ ਦੋ ਲੜਕੇ ਹੈਗੇ ਵਿਕਾਸ ਤੇ ਸੂਰਜ, ਉਹਨਾਂ ਦੇ ਨਾਲ ਇਹਨਾਂ ਦਾ ਕੋਈ ਡਿਸਪਿਊਟ ਚੱਲਦਾ ਸੀਗਾ। ਇੱਥੇ ਚੰਡੀਗੜ੍ਹ ਦੇ ਹੀ ਰਹਿਣ ਵਾਲੇ ਹੈਗੇ, ਉਹਨਾਂ ਤੇ ਵੀ ਐਫ ਆਈ ਆਰ ਦਰਜ ਹੈਗੀ ਹੈ ਜੀ। ਜਿੰਨਾ ਸਾਨੂੰ ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ, ਉਹ ਹਲੇ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ ਦੋਨੋਂ ਜਣੇ। ਤੇ ਜਿਹੜਾ ਇਹ ਫੈਮਿਲੀ ਹੈਗੀ, ਵਿਕਟਿਮ ਫੈਮਿਲੀ, ਇਹ ਸ਼ੱਕ ਕਰ ਰਹੇ ਵੀ ਉਹਨਾਂ ਨੇ ਫਾਇਰਿੰਗ ਕਰਵਾਈ ਹੈ ਤੇ ਉਹਦੇ ਤੇ ਅੱਗੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੁਣ ਜਾਰੀ ਹੈ।
ਸਰ, ਹੁਣ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਚੰਡੀਗੜ੍ਹ ਵੀ ਫਾਇਰਿੰਗ ਉਹਨਾਂ ਨੇ ਹੀ ਕੀਤੀ ਹੈ?
ਜੀ, ਚੰਡੀਗੜ੍ਹ ਇੱਕ ਸਵੇਰੇ ਹੋਟਲ ਦੇ ਉੱਪਰ ਫਾਇਰਿੰਗ ਹੋਈ ਹੈ। ਜਿਹੜਾ ਇਹਦੇ ਪਾਰਟਨਰ ਹੈਗਾ, ਜਿਹੜਾ ਵਿਕਟਿਮ ਹੈਗਾ ਆਪਣਾ ਵਿੱਕੀ, ਉਹਨਾਂ ਦਾ ਪਾਰਟਨਰ ਹੈਗਾ, ਉਹਦੇ ਹੋਟਲ ਤੇ ਫਾਇਰਿੰਗ ਕਰਕੇ ਆਏ ਆ। ਤਾਂ ਇਹ ਲੱਗ ਰਿਹਾ ਵੀ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਪਰਸਨਲ ਐਨੀਮੋਸਿਟੀ ਚੱਲ ਰਹੀ ਸੀਗੀ, ਆਪਸ ਦੇ ਵਿੱਚ ਜਿਹੜਾ ਇਹਨਾਂ ਦਾ ਇੱਕ ਤਰ੍ਹਾਂ ਦੀ ਦੁਸ਼ਮਣੀ ਚੱਲ ਰਹੀ ਸੀ, ਉਹਦੇ ਲੈ ਕੇ ਇਹ ਥ੍ਰੈਟ ਕਰਨ ਲਈ ਫਾਇਰਿੰਗ।
ਸਰ
सर, रंजिश का कारण क्या है इनके बीच में जो चल?
ਇਹਨਾਂ ਦਾ ਜੀ ਆਪਸ ਵਿੱਚ ਦੋਨੋਂ ਬਿਜ਼ਨਸ ਹੈਗੇ ਇਹਨਾਂ ਦੇ, ਤੇ ਇਹਨਾਂ ਨੂੰ ਉਹੀ ਉੱਥੋਂ ਹੀ ਇਹਨਾਂ ਦੀ ਬਿਜ਼ਨਸ ਰਾਈਵਲਰੀ ਜਿਹੜੀ ਸ਼ੁਰੂ ਹੋਈ ਸੀਗੀ, ਜਿਸ ਦੇ ਕਰਕੇ ਹੁਣ ਉਹ ਦੋ ਬੰਦੇ ਜੇਲ੍ਹ ਦੇ ਵਿੱਚ ਆ। ਉਹਨਾਂ ਨੂੰ ਇਹ ਲੱਗਦਾ ਵੀ ਇਹਨਾਂ ਨੇ ਸਾਨੂੰ ਅੰਦਰ ਕਰਵਾਇਆ ਕਿਸੇ ਝੂਠੇ ਮੁਕੱਦਮੇ ਦੇ ਵਿੱਚ ਪਵਾ ਕੇ। ਉਸ ਤੋਂ ਵਿੱਚ ਇਹ ਬਾਰ-ਬਾਰ ਇਹਨਾਂ ਦੀ ਜਿਹੜੀ ਫੈਮਿਲੀ ਇਸ ਮੁੰਡੇ ਨੂੰ ਥ੍ਰੈਟ ਕਰ ਰਹੀ ਸੀਗੀ ਤੇ ਉਸ ਦਾ ਹੀ ਨਤੀਜਾ ਹੈਗਾ ਜਿਹੜੀ ਅੱਜ ਉਹਦੇ ਫਾਇਰਿੰਗ ਕੀਤੀ ਗਈ।
ਸਰ, ਜਿਹੜੇ ਬਦਮਾਸ਼ ਹੈ ਉਹਨਾਂ ਦੀ ਕੋਈ ਪਹਿਚਾਣ ਹੋ ਪਾਈ ਹੈ? ਨੰਬਰ ਗੱਡੀ ਦਾ, ਬਾਈਕ ਦਾ?
ਨਹੀਂ, ਹਲੇ ਜਿਹੜਾ ਹੈਗਾ ਅਸੀਂ ਬਾਈਕ ਦੇ ਸਾਡੇ ਕੋਲ ਕੈਮਰੇ ਤੋਂ ਅਲੱਗ-ਅਲੱਗ ਕਲਿੱਪਸ ਆਈਆਂ, ਉਹਦੇ ਤੋਂ ਅੱਗੇ ਦੇ ਜਿਹੜਾ ਸਾਨੂੰ ਨੰਬਰ ਵਗੈਰਾ ਵੀ ਕਲੀਅਰ ਹੋ ਰਿਹਾ ਤੇ ਕਿੱਥੋਂ ਦੇ ਕੌਣ ਹੈਗੇ ਉਹ ਵੀ, ਤੋ will explain this later ਜਦੋਂ ਇੱਕ ਵਾਰੀ ਟਰੈਕ ਟਰੈਕ ਹੋ ਜਾਂਦੇ ਹੈਗੇ।
ਚੰਡੀਗੜ੍ਹ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ ਹੋ ਰਿਹਾ ਸਰ?
ਜੀ ਜੀ ਚੰਡੀਗੜ੍ਹ ਪੁਲਿਸ ਨੂੰ ਕੋਆਰਡੀਨੇਟ ਕਰ ਰਹੇ ਹਾਂ ਜੀ, ਕਿਉਂਕਿ ਉਹਨਾਂ ਦੇ ਵੀ ਸਿਮਿਲਰ ਇਨਸੀਡੈਂਟ ਹੋ ਕੇ ਹਟਿਆ, ਤਾਂ ਦੋਨੋਂ ਜਿਹੜੀਆਂ ਹੈਗੇ ਅਸੀਂ ਜੁਆਇੰਟਲੀ ਇਹਨੂੰ ਆਪਰੇਟ ਕਰ ਰਹੇ ਹਾਂ, ਦੋ ਕੇ ਦੋਨੋਂ ਬੰਦੇ ਜਿਹੜੇ ਹੈਗੇ ਰਾਉਂਡ ਅਪ ਕੀਤੇ ਜਾ ਰਹੇ।
ਸਰ, ਕਿੰਨੇ ਰਾਉਂਡ ਫਾਇਰਿੰਗ ਹੋਈ ਹੈ ਜਿਹੜੀ, ਕਿੰਨੇ ਗੋਲੀਆਂ?
ਪੰਜ ਤੋਂ ਛੇ ਰਾਉਂਡ ਤਕਰੀਬਨ ਲੱਗ ਰਿਹਾ ਸਾਨੂੰ ਫਾਇਰ ਹੋਏ ਆ ਇੱਥੇ, ਤੇ ਤਿੰਨ ਪਰ ਉਹਨੂੰ ਹਿੱਟ ਕਰਿਆ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਜੀ।
ਹੂੰ।
सर, ये दोनों पैरों में उसका या एक पर्टिकुलर एक पैर
ਠੀਕ ਹੈ।
नहीं नहीं दो, दोनों साइड राइट लेग है जो उसमें लगा है जी उसके फायर।
में?
ਸਰ, ਸਟੇਬਲ ਹੈ?
नहीं, वैसे आउट ऑफ डेंजर है अभी तक, पीजीआई रेफर किया गया है उनको यहाँ से, but he is out of danger।
ਠੀਕ ਹੈ ਸਰ।
ਠੀਕ ਹੈ।
ਠੀਕ।
ਸਰ, ਪੀਸੀਆਰ ਪਾਰਟੀ ਕਿੰਨੇ ਕੁ ਵਜੇ ਤੱਕ ਗਸ਼ਤ ਦਿੰਦੀ ਹੈ ਸਰ ਸੁਬਹ?
ਜਦ ਮੈਂ ਤੁਹਾਨੂੰ ਅਲੱਗ ਤੋਂ ਦੱਸ ਦਿੰਦਾ ਇਹਦੇ ਬਾਰੇ ਨਾ, ਤੁਹਾਡੇ ਮਤਲਬ ਥੋੜੇ ਟੈਂਜੈਂਟ ਅਲੱਗ ਹੋ ਜਾਂਦਾ ਤੁਹਾਡੇ।